ਆਪਾਂ ਨਿਕਲਣ ਲੱਗੇ ਆ ਹੁਣ ਤਾਬੋ ਤੋਂ। ਤਾਬੋ ਤੋਂ ਨਿਕਲ ਕੇ ਹੁਣ ਆਪਾਂ ਜਾਣਾ ਧਨਕਰ ਮੋਨੈਸਟਰੀ, ਤੇ ਮੇਨ ਰੋਡ ਤੋਂ ਉਹਦੇ ਲਈ ਉੱਤੇ ਚੜ੍ਹਨਾ ਪੈਂਦਾ, ਤਾਂ ਪਹਿਲਾਂ ਆਪਾਂ ਮੇਨ ਰੋਡ ਤੇ ਚੜਾਂਗੇ, ਫਿਰ ਉੱਤੇ ਵੱਲ ਨੂੰ ਜਾਵਾਂਗੇ। ਦੇਖੋ, ਔਰ ਉਹ ਸਾਹਮਣੇ ਉੱਤੇ ਪੀਕ ਦੇ ਉੱਤੇ ਬਰਫ਼, ਮਤਲਬ ਇਹ ਇੱਕ ਦੋ ਦਿਨ ਪੁਰਾਣੀ ਬਰਫ਼ ਹੀ ਆ, ਉਹਦੇ ਕਰਕੇ ਠੰਡਕ ਵੀ ਇੱਥੇ ਜ਼ਿਆਦਾ ਵਾ। ਤੇ ਨੀਚੇ ਸਪਿਤੀ ਪੂਰੇ ਆਪਦੇ ਜ਼ੋਰ ਤੇ ਚੱਲਦੀ ਹੋਈ। ਮਿੱਟੀ ਬੜੀ ਉਡਾਉਂਦੇ ਆ ਯਾਰ ਇਹ ਨਾ, ਜਿੰਨੇ ਮਹਿੰਦਰਾ ਪਿਕਅਪ ਵਾਲੇ ਆ, ਇਹ ਐਂ ਸਮਝਦੇ ਆ ਵੀ ਇਹ ਰੋਡ ਇਹਨਾਂ ਦਾ ਹੀ ਆ। ਉਹ ਦੇਖੋ ਬਾਈ ਉੱਤੇ ਪਹਾੜ, ਐਦਾਂ ਜਿਵੇਂ ਕੀੜਿਆਂ ਦੇ ਭੌਣ ਨਹੀਂ ਹੁੰਦੇ, ਐ ਬਣੇ ਹੋਏ ਆ। ਤੇ ਕਿਆ ਸ਼ਾਨਦਾਰ ਨਜ਼ਾਰਾ। ਇਹ ਹਾਲੇ ਜਦੋਂ ਆਪਾਂ ਨੇੜੇ ਚੱਲ ਜਾਣਾ, ਫਿਰ ਆਪਣੇ ਉੱਤੇ ਆ ਜਾਣੇ, ਦਿਖਣੇ ਨਹੀਂ ਹੈਗੇ। ਇਸ ਕਰਕੇ ਮੈਂ ਕਿਹਾ ਵੀ ਚਲੋ ਦੂਰੋਂ ਹੀ ਦਿਖਾ ਦਈਏ। ਤੇ ਬਹੁਤ ਖੂਬਸੂਰਤ ਲੱਗਦੇ ਆ। ਬਾਕੀ ਇੱਥੇ ਤਾਂ ਹੁਣ ਇਦਾਂ ਹੀ ਮਿਲਣੇ ਆ ਆਪਾਂ ਨੂੰ। ਅੱਗੇ ਵੀ ਧਨਕਰ ਦੇ ਵਿੱਚ ਵੀ ਉੱਤੇ ਜਦੋਂ ਜਾਵਾਂਗੇ, ਐਂ ਹੀ ਮਿਲਣਗੇ ਆਪਾਂ ਨੂੰ ਇਹੀ ਫਾਰਮੇਸ਼ਨ। ਤੇ ਸਪਿਤੀ ਬਿਲਕੁਲ ਆਪਣੇ ਬਰਾਬਰ ਆ ਗਈ ਆ, ਇਹ ਐਲਟੀਟਿਊਡ ਦੇ ਉੱਤੇ ਸਪਿਤੀ ਬਹਿੰਦੀ ਆ। ਤੇ ਯਾਰ ਆਹ ਸੜਕ ਜਿਹੜੀ ਹੈ ਨਾ, ਸੜਕ ਦਾ ਨਜ਼ਾਰਾ ਵਾ ਪੂਰਾ। ਇਹ ਰਾਤ ਨੂੰ ਚੱਲਣ ਵਾਲੀ ਨਹੀਂ ਹੈਗੀ, ਕਿਉਂ? ਕਿਉਂਕਿ ਮਿੱਟੀ ਬੜੀ ਆ। ਤੇ ਪਾਣੀ ਦੀ ਰਫ਼ਤਾਰ ਦੇਖੋ ਤੁਸੀਂ, ਪੂਰਾ ਸਿਰਾ। ਔਰ ਇਹ ਪਾਣੀ ਪੂਰਾ ਬਰਫ਼ ਵਰਗਾ ਪਾਣੀ ਹੋਣਾ ਵਾ, ਐ ਨਹੀਂ ਆ ਵੀ ਨਾਰਮਲ ਪਾਣੀ ਆ। ਕਿਉਂ? ਕਿਉਂਕਿ ਜਿੰਨੀ ਉੱਤੇ ਸਨੋ ਪੈਂਦੀ ਆ, ਦਿਨੇ ਧੁੱਪ ਲੱਗਦੀ ਆ, ਪਿਘਲਦੀ ਆ, ਤੇ ਫਿਰ ਇਹ ਪਾਣੀ ਬਣ ਕੇ ਇੱਧਰ ਆ ਜਾਂਦੀ ਆ। ਔਰ ਇਸ ਟਾਈਮ ਜਿਹੜਾ ਵੀ ਫਾਲ ਦਾ ਟਾਈਮ ਸੀਗਾ, ਪੱਤਿਆਂ ਦੇ ਰੰਗ ਬਦਲੇ ਹੋਏ ਆ। ਆਹ ਦੇਖੋ ਸਾਹਮਣੇ ਕਿਆ ਨਜ਼ਾਰਾ। ਔਰ ਬਿਲਕੁਲ ਉਹਦਾ ਉੱਤੇ ਖੜਾ ਵਾ, ਥੱਲੇ ਕਾਲਾ, ਐ ਕੋਨ ਵਾਂਗੂ ਜਿਵੇਂ ਰਸ਼ੀਆ ਦੇ ਵਿੱਚ ਨਹੀਂ ਹੁੰਦੇ ਉਹ ਚਰਚਾਂ ਦੇ ਉੱਤੇ ਬਣੇ, ਉਦਾਂ ਦਾ ਵਾ। ਕਿਵੇਂ ਇਹ ਸਮੇਂ ਦੇ ਨਾਲ, ਹਵਾ ਦੇ ਨਾਲ, ਹਵਾ ਨੇ ਬਣਾਇਆ ਇਹਨਾਂ ਨੂੰ ਇਦਾਂ ਦਾ, ਠੀਕ ਆ, ਕਾਰਵਡ ਹੋਏ ਆ। ਵਿੱਚੋਂ ਮਾਲ ਜਿਹੜਾ ਇਹਦਾ ਮਟੀਰੀਅਲ ਆ, ਉਹ ਡਿੱਗ ਡਿੱਗ ਕੇ ਥੱਲੇ ਸੜਕ ਦੇ ਉੱਤੇ ਇਦਾਂ ਇਹਨਾਂ ਦੀ ਕਾਰਵਿੰਗ ਹੋਈ ਆ। ਐਂ ਲੱਗਦਾ ਵੀ ਜਿਵੇਂ ਕਿਸੇ ਨੇ ਤਰਾਸ਼ਿਆ ਹੁੰਦਾ ਨਾ ਛੈਣੀ ਹਥੌੜਾ ਲੈ ਕੇ, ਉਵੇਂ ਆ। ਤੇ ਬਹੁਤ ਖੂਬਸੂਰਤ ਆ। ਥੱਲੇ ਸੜਕ ਵੀ ਇੰਨੀ ਖੂਬਸੂਰਤ ਆ ਵੀ ਧਿਆਨ ਬਦਲ ਨਹੀਂ ਸਕਦੇ ਬਿਲਕੁਲ ਵੀ। ਤੇ ਟਰੱਕ ਦੇਖੋ ਬਈ ਕਿਵੇਂ ਅਗਲੇ ਨੇ ਕਿੰਨੇ ਸਕਿੱਲ ਨਾਲ ਥੱਲੇ ਪਾਰਕ ਕੀਤਾ ਉਹਦੇ, ਔਰ ਬਲੌਕਸ ਲੈ ਕੇ ਜਾ ਰਿਹਾ ਬਣੇ ਬਣਾਏ। ਦੇਖੋ, ਜਦੋਂ ਐਦਾਂ ਦਾ ਲੱਗ ਜਾਵੇ ਨਾ ਜਾਮ, ਫੇਰ ਹੋਣਾ ਆਪਣਾ ਸਮਝੋ ਬਿੰਦੀ ਸੁਰਖੀ ਪਾਊਡਰ ਵਾਲਾ ਮੇਕਅਪ। ਹੁਣ ਬਦਲਣਾ ਜੈਕਟ ਦਾ ਰੰਗ, ਸਾਰੇ ਰੰਗ ਐ ਮਿੱਟੀ ਰੰਗੇ ਕਰ ਦੇਣੇ ਆ। ਤੇ ਬਹੁਤ ਮਿੱਟੀ ਉਡਾਣੀ। ਹੁਣ ਪਿੱਛੇ ਹੋ ਨਹੀਂ ਸਕਦੇ, ਕ੍ਰਾਸ ਇਹਨਾਂ ਨੂੰ ਕਰ ਨਹੀਂ ਸਕਦੇ। ਤੇ ਬਸ ਇਹੀ ਹੱਲ ਆ ਵੀ ਥੋੜਾ ਸਲੋ ਹੋ ਜਾਓ, ਇਹਨਾਂ ਨੂੰ ਜਾਣ ਦਿਓ ਅੱਗੇ। ਠੀਕ। ਤੇ ਦੇਤੀ ਟਰੱਕ ਵਾਲਾ ਸਮਝਦਾਰ ਆ ਬੰਦਾ, ਸਾਈਡ ਦੇਤੀ ਸਾਨੂੰ। ਚਲੋ ਨਿਕਲੀਏ ਜੀ ਇਹ ਮਿੱਟੀ ਦੇ ਵਿੱਚੋਂ ਪਹਿਲਾਂ, ਕਿਉਂਕਿ ਰੋਡ ਹੈਗਾ ਇਹ ਥੋੜਾ ਜਿਹਾ ਨਾ ਡੇਂਜਰਸ ਆ, ਕਿਉਂਕਿ ਨੀਚੇ ਰੋੜੀ ਇਹੋ ਜਿਹੀ ਜਿਹੜੀ ਚੱਕਾ ਘੁਮਾਉਂਦੀ ਆ, ਦੂਜੇ ਪਾਸੇ ਕਰ ਦਿੰਦੀ ਆ ਚੱਕੇ ਨੂੰ। ਤੇ ਇੱਥੇ ਜੇ ਕਿਤੇ ਬੇਧਿਆਨਾ ਜਿਹਾ ਹੋ ਕੇ ਬ੍ਰੇਕ ਮਾਰੀ, ਮੋਟਰਸਾਈਕਲ ਘੁੰਮ ਜਾਣਾ।
ਇਸ ਕਰਕੇ ਥੋੜਾ ਕੌਨਸ਼ੀਅਸ ਹੋ ਕੇ ਚੱਲਣ ਵਾਲਾ ਪਾਸਾ ਇਹ ਵਾਲਾ। ਸਪੀਤੀ ਪੂਰੀ ਐਂ ਖੁੱਲੀ ਡੁੱਲੀ ਹੋ ਗਈ ਇੱਥੇ, ਐ ਮੈਡੋ ਜਿਹਾ ਬਣ ਗਿਆ, ਪਿੱਛੇ ਯਾਕ ਚਰਦੇ ਪਏ ਸੀ। ਤੇ ਬਾ ਹੁਣ ਨੇੜੇ ਹੀ ਆ ਆਪਣਾ ਉਹ ਧਨਕਰ ਦਾ ਵੀ ਜਿਹੜਾ ਵਾ ਚੜਨ ਵਾਲਾ ਪਾਸਾ, ਉਹ ਵੀ ਇੱਥੇ ਨਜ਼ਦੀਕ ਹੀ ਆ। ਤੇ ਆਹ ਤਾਂ ਬਿਲਡਿੰਗ ਨਵੀਂ ਬਣੀ ਲੱਗਦੀ ਹੈ, ਰਿਵਰ ਵਿਊ ਸਿਚਲਿੰਗ ਪਿੰਡ ਆ ਪੁੱਤ ਇਹ ਇੱਥੇ, ਤੇ ਉਹਦਾ ਹੀ ਆ ਇਹ ਤਾਂ ਲਿਖਿਆ ਨਾਮ। ਔਰ ਸਪੀਤੀ ਦੇਖੋ ਕਿੱਡਵੇਂ ਐਨ ਗਰਾਊਂਡ ਤੇ ਆ ਗਏ ਆਪਾਂ ਉਹਦੇ। ਆਹ ਸਿਜ਼ਲਿੰਗ ਪਿੰਡ ਆ ਗਿਆ, ਠੀਕ ਆ। ਮੈਂ ਦੇਖਦਾ ਦੇਖਦਾ ਰੇਤੇ ਵੱਲ ਵੜ ਗਿਆ ਸੀ। ਤੇ ਉੱਥੇ ਵੀ ਹੇਅਰ ਪਿਨ ਬੈਂਡਾਂ ਵਾਂਗੂ ਹੀ ਉੱਤੇ ਚੜਨਾ ਵਾ ਸਿੱਧਾ ਤੇ ਮੋਨੈਸਟਰੀ ਦੇ ਕੋਲ ਪਹੁੰਚ ਜਾ ਵੜਨਾ। ਇਹ ਯੂਨੈਸਕੋ ਨੇ ਇਹਨੂੰ ਮਤਲਬ ਹੈਰੀਟੇਜ ਸਾਬਿਤ ਕਰਕੇ ਘੋਸ਼ਿਤ ਕਰਤਾ ਵਾ। ਤੇ ਡੇਂਜਰ 50 ਜਿਹੜੀਆਂ ਨੇ ਨਾ, ਟੌਪ 50 ਡੇਂਜਰ ਇਦਾਂ ਦੀਆਂ ਲੋਕੇਸ਼ਨਾਂ ਨੇ ਜਿਹੜੀਆਂ ਖਤਮ ਹੋਣ ਦੀ ਕਗਾਰ ਤੇ ਨੇ, ਇਹ ਉਹਦੇ ਵਿੱਚੋਂ ਇੱਕ ਆ। ਇਹ ਆਂਦੀ ਵੀ ਟੌਪ 10 ਚ ਆ ਇਹ। ਦਿਨੋਂ ਦਿਨ ਇਹ ਮੋਨੈਸਟਰੀ ਨਾ ਟੁੱਟ ਰਹੀ ਆ, ਡਿੱਗ ਰਹੀ ਆ, ਰਿਪੇਅਰ ਕਰ ਰਹੇ ਆ ਉਹ ਇਹਦੀ, ਔਰ ਉਹ ਕੋਸ਼ਿਸ਼ ਕਰ ਰਿਹਾ ਵੀ ਇਹਦੀ ਰਿਪੇਅਰ ਕਰਦੇ ਹੋਏ ਏਸ਼ੀਅਨ ਰੱਖਿਆ ਜਾਵੇ ਇਹਨੂੰ, ਵੀ ਉਹ ਨਾ ਹੋਵੇ ਵੀ ਇਹਦਾ ਮਾਡਰਨਾਈਜੇਸ਼ਨ ਹੋ ਜਾਵੇ। ਤੇ ਆਹ ਵਾਲਾ ਵਿਊ ਜਿਹੜਾ ਨਾ, ਐ ਪੇੜ ਉੱਤੋਂ ਦੀ, ਜਦੋਂ ਧਨਕਰ ਵੈਲੀ ਦੇ ਉਹਦੇ ਆਪਾਂ ਚੜ੍ਹਾਈ ਦੇ ਨੇੜੇ ਆਉਂਦੇ ਆ ਨਾ, ਤੇ ਵੈਲੀ ਐ ਖੁੱਲ ਜਾਂਦੀ ਆ ਵੀ ਚੰਗੀ ਤਰ੍ਹਾਂ ਐਕਸਪਲੋਰ ਕਰ ਸਕਦੇ ਆ ਉਹਨੂੰ ਦੇਖ ਕੇ। ਦੋਨੇ ਪਾਸੇ ਪਹਾੜ ਪਿੱਛੇ ਹੋ ਜਾਂਦੇ ਆ। ਤਾਂ ਹੁਣ ਤਾਂ ਇੱਥੇ ਗੇਟ ਬਣ ਚੁੱਕਿਆ ਵਾ ਤੇ ਆਪਾਂ ਹੁਣ ਧਨਕਰ ਨੂੰ ਚੜਾਂਗੇ ਉੱਤੇ ਨੂੰ। ਤਾਂ ਜੀ welcome gate, ਬਿਲਕੁਲ ਹੁਣ ਚੜ੍ਹਾਈ ਆ, ਸਿੱਧੀ ਤਿੱਖੀ ਚੜ੍ਹਾਈ ਆ। ਅੱਗੇ ਜਾ ਕੇ ਮੋਨੈਸਟਰੀ ਦਾ ਬਹੁਤ ਸੋਹਣਾ ਵਿਊ ਆਉਂਦਾ, ਠੀਕ ਆ। ਆਪਾਂ ਉੱਥੇ ਰੁਕਾਂਗੇ, ਵਿਊ ਵੀ ਦੇਖਾਂਗੇ। ਪਹਿਲਾਂ ਚੜ੍ਹਦੇ ਆ। ਸੜਕ ਤਾਂ ਇਹ ਹੋ ਗਈ ਕੰਡਮ, ਪਿਛਲੇ ਸਾਲ ਸੜਕ ਬਹੁਤ ਸ਼ਾਨਦਾਰ ਸੀ, ਸਾਲ 'ਚ ਹੀ ਟੁੱਟ ਗਈ, ਬਰਫਾਂ ਤੋੜਦੀਆਂ ਨੇ। ਤੇ ਆਪਾਂ ਪਹੁੰਚ ਗਏ ਜੀ ਧਨਕਰ ਐਨ ਮੂਹਰੇ। ਤੇ ਜਿਵੇਂ ਇਹਨਾਂ ਨੇ ਤਾਬੋ 'ਚ ਕੀਤਾ, ਉਦਾਂ ਹੀ ਇਹਨਾਂ ਨੇ ਇੱਥੇ ਸੇਮ ਕੀਤਾ। ਆਹ ਜਿਹੜੀ ਪਹਿਲਾਂ ਵਾਲੀ ਤੁਸੀਂ ਰੰਗੀਨ ਬਿਲਡਿੰਗ ਦੇਖ ਰਹੇ ਹੋ, ਇਹ ਹੈਗੀ ਆ ਨਵੀਂ ਧਨਕਰ ਮੋਨੈਸਟਰੀ, ਠੀਕ ਹੈ ਜੀ। ਤੇ ਆਪਾਂ ਜਾਣਾ ਇਸ ਤੋਂ ਪਿੱਛੇ ਪੁਰਾਣੀ ਮੋਨੈਸਟਰੀ ਦੇ ਵਿੱਚ, ਤੇ ਉਹ ਹੈਗੀ ਬੈਕ ਸਾਈਡ ਤੇ। ਤੇ ਨਵੀਂ ਵਾਲਾ ਜਿਹੜਾ ਰਾਹ ਵਾ ਉਹ ਆਹ ਵਾ, ਜਿਹੜਾ ਰਾਹ ਤਾਂ ਇੱਕੋ ਹੀ ਆ। ਇਸ ਗੇਟ ਤੋਂ ਆਪਾਂ ਐਂਟਰ ਹੋ ਗਏ। ਆਹ ਵਾਲੀ ਨਵੀਂ ਮੋਨੈਸਟਰੀ ਆ, ਆਪਾਂ ਚੜ੍ਹ ਜਾਣਾ ਉੱਤੇ, ਠੀਕ ਆ। ਆਪਾਂ ਚੱਲਾਂਗੇ ਪੁਰਾਣੀ ਮੋਨੈਸਟਰੀ ਵੱਲ। ਤੇ ਆਹ ਦੇਖੋ ਮੋਨੈਸਟਰੀ, ਕੀ ਬਾਤ ਹੈ। ਅੱਛਾ, ਕਲਰ ਬੜੇ ਬ੍ਰਾਈਟਫੁਲ ਰੱਖਦੇ ਆ, ਜਿਵੇਂ ਡਰਾਈਨੈਸ ਦੇ ਵਿੱਚ ਆ ਤੇ ਕਲਰ ਪੂਰੇ ਬ੍ਰਾਈਟਨੈਸ। ਤੇ ਉਹ ਵਾਲੀ ਮੋਨੈਸਟਰੀ ਉਹ ਨਵੀਂ ਆ, ਉਹਨੂੰ ਆਪਾਂ ਨੇੜੋਂ ਹੋ ਕੇ ਦੇਖਦੇ ਆ ਜਰਾ।
ਤੇ ਬਾਕੀ ਇੱਥੇ ਵੀ ਸਟੇ ਸਟੂ ਦਾ ਸਾਰਾ ਸਿਸਟਮ ਆ। ਮੈਂ ਪਿਛਲੀ ਵਾਰ ਇੱਥੇ ਹੀ ਰੁਕਿਆ ਸੀਗਾ ਤੇ ਸਾਰਾ ਪਿੰਡ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾਊਂਗਾ।
ਤਾਂ ਲੋ ਜੀ, ਧਨਕਰ ਆਪਾਂ ਪਹੁੰਚ ਗਏ ਆ। ਆ ਹੁਣੀ ਇੱਕ ਜੋੜਾ ਮਿਲਿਆ ਆਪਾਂ ਨੂੰ, ਯੂਕੇ ਤੋਂ ਸੀ ਤੇ ਉਹ ਵੀ ਰਾਈਡ ਕਰਕੇ, ਸ਼ਿਮਲੇ ਤੋਂ ਰੈਂਟਡ ਬਾਈਕ ਦੇ ਉੱਤੇ ਰਾਈਡ ਕਰਕੇ ਤੇ ਇੱਥੇ ਆਏ ਆ। ਜਿਹੜੇ ਮੁੰਡਿਆਂ ਦੇ ਨਾਲ ਅਸੀਂ ਆ ਰਹੇ ਸੀ, ਉਹ ਪਤੰਦਰ ਪਤਾ ਨਹੀਂ ਹਾਲੇ ਤੱਕ ਕਿੱਥੇ ਨੇ। ਤੇ ਸਾਡਾ ਤਾਂ GoPro 10 ਵੀ ਉਹਨਾਂ ਦੇ ਮੋਟਰਸਾਈਕਲ ਦੇ ਉੱਤੇ ਮਾਊਂਟ ਆ ਤੇ ਅਸੀਂ ਉਹਨਾਂ ਦਾ ਇੰਤਜ਼ਾਰ ਦੇ ਵਿੱਚ ਇੱਥੇ ਖੜੇ ਆ। ਤੇ ਚਲੋ ਦੇਖਦੇ ਆ, ਤਦ ਤੱਕ ਆਪਾਂ ਫਿਰ ਮੋਨੈਸਟਰੀ ਦੇ ਅੰਦਰ ਘੁੰਮਦੇ ਆ ਤੇ ਤੁਹਾਨੂੰ ਥੋੜਾ ਜਿਹਾ ਪਿੰਡ ਬਾਰੇ ਜਾਣਕਾਰੀ ਦਿੰਨੇ ਆ, ਠੀਕ ਹੈ? ਤੇ ਚੱਲਦੇ ਆ ਆਪਾਂ ਅੰਦਰ ਜੀ। ਤਾਂ ਆਹ ਜਿਹੜਾ ਤੁਸੀਂ ਸਾਰਾ ਦੇਖ ਰਹੇ ਹੋ, ਇਹ ਹੈਗਾ ਧਨਕਰ ਪਿੰਡ। ਧੰਕਰ ਮਤਲਬ ਆਪਣੀ ਪ੍ਰੋਨਾਂਸੀਏਸ਼ਨ ਜਿਹੜੀ ਪੰਜਾਬੀਆਂ ਦੀ ਆ, ਆਪਾਂ ਧਨਕਰ ਬੋਲ ਦੇਣਾ, ਇਹ ਧੰਕਰ ਬੋਲਦੇ, ਧੰਕਰ। ਤੇ ਇਹ ਇੱਕ ਰਸਤਾ ਉੱਤੇ ਕਾਜ਼ਾ ਨੂੰ ਵੀ ਜਾਂਦਾ ਤੇ ਇਹ ਵਾਲਾ ਫੋਰਟ ਆ। ਔਰ ਸਾਨੂੰ ਯੂਨੀਕ ਚੀਜ਼ ਕੀ ਆ ਵੀ ਇੱਥੇ ਦੇ ਜਿਹੜੇ ਆ ਪਹਾੜ ਨੇ, ਠੀਕ ਆ, ਤੁਸੀਂ ਜਰਾ ਚੰਗੀ ਤਰ੍ਹਾਂ ਕੋਲੋਂ ਦੇਖੋ ਕਿੱਦਾਂ ਦਾ ਪੱਥਰ ਆ, ਠੀਕ ਆ, ਮਤਲਬ ਯੂਨੀਕ ਇਹੀ ਹੈ ਇਹਦਾ। ਤੇ ਇਸ ਸਾਈਡ ਹੈਗੀ ਆ ਮੋਨੈਸਟਰੀ, ਆਪਾਂ ਅੰਦਰ ਵੀ ਚੱਲਾਂਗੇ। ਮੇਰੀ ਕੋਸ਼ਿਸ਼ ਸੀ ਵੀ ਥੋੜਾ ਜਿਹਾ ਮੈਂ ਉਹਨਾਂ ਦੀ ਵੇਟ ਕਰ ਲਾਂ ਤੇ ਅੱਗੇ ਸਪੀਤੀ ਰਿਵਰ ਜਾਂ ਉਹਦੇ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਵਾਂਗਾ। ਤੇ ਇੱਕ ਇੱਥੇ ਨਾ ਉੱਤੇ ਲੇਕ ਆ, ਹਿਡਨ ਲੇਕ ਆ, ਧੰਕਰ ਦੀ ਹਿਡਨ ਲੇਕ ਆ, ਬਹੁਤ ਘੱਟ ਲੋਕ ਜਾਂਦੇ ਆ, ਫਿਲਹਾਲ ਮੈਂ ਵੀ ਨਹੀਂ ਗਿਆ। ਆ ਉੱਤੇ ਤੁਹਾਨੂੰ ਦਿਖਾਣਾ ਫਲੈਗਸ, ਉਹ ਫਲੈਗਸ ਲੱਗੇ ਹੋਏ ਨਾ, ਇਹਦੇ ਬੈਕ ਸਾਈਡ ਆ। ਔਰ ਇਹ ਇੱਥੋਂ 2-2.5 ਘੰਟੇ ਦਾ ਟਰੈਕ ਆ। ਤੇ ਆਪਾਂ ਆਏ ਆ ਉਹ ਵਾਲੀ ਸੜਕ ਜਿਹੜੀ ਨੀਚੋਂ ਆ ਰਹੀ ਆ ਨਾ, ਇਸ ਸੜਕ ਤੋਂ ਆਏ ਆ ਤੇ ਸਿੱਧੀ ਮਤਲਬ 8-9 ਕਿਲੋਮੀਟਰ ਦੀ ਚੜ੍ਹਾਈ ਆ ਇਸ ਸੜਕ ਦੀ, ਠੀਕ ਆ। ਇਹ ਸੜਕ ਹੁੰਦੇ ਹੋਏ ਆ ਇਹਨਾਂ ਦੀ ਨਵੀਂ ਮੋਨੈਸਟਰੀ ਆ, ਠੀਕ ਆ, ਜਿਹੜੀ ਹੁਣ ਇਹ ਬਣਾ ਰਹੇ ਆ। ਤੇ ਆਹ ਰੋਡ ਹੁੰਦੇ ਹੋਏ ਆਪਾਂ ਇੱਥੇ ਆਏ ਆ। ਤਾਂ ਆਪਾਂ ਉਤਰਨ ਲੱਗੇ ਆ ਜੀ ਇਹਦੇ ਰਾਹਾਂ ਤੇ, ਧੰਕਰ ਮੋਨੈਸਟਰੀ ਦੇ ਰਸਤਿਆਂ ਤੇ। ਸਾਡੇ ਨਾਲ ਦੇ ਬੰਦੇ ਤਾਂ ਹਲੇ ਵੀ ਨਹੀਂ ਆਏ ਹੈਗੇ, ਮੈਂ ਦੇਖ ਰਿਹਾ ਉਹਨਾਂ ਨੂੰ ਪਰ ਉਹ ਨਜ਼ਰ ਨਹੀਂ ਆ ਰਹੇ। ਚਲੋ ਮਾੜਾ ਜਿਹਾ ਮੋਨੈਸਟਰੀ ਦੇ ਨੇੜੇ ਚੱਲਦਾ ਤੇ ਦੇਖਦਾ ਵਾਂ ਕਿੱਥੇ ਕੁ ਕੀ ਸੀਨ ਆ। ਤੇ ਆਹ ਥੋੜਾ ਜਿਹਾ ਮੇਨਟੇਨੈਂਸ ਦਾ ਕੰਮ ਚੱਲਦਾ ਪਿਆ। ਤੇ ਆਹ ਨੇ ਜੀ ਉਹ ਪਹਾੜ ਜਿਹੜੇ ਬਿਲਕੁਲ ਹੀ ਅਲੱਗ ਨੇ। ਆਹ ਸਾਰਾ ਪਿੰਡ ਆ ਔਰ ਆਹ ਪਿੰਡ ਦੇ ਨੀਚੇ ਉਤਰਦੇ ਰਾਹ। ਚੱਲਦੇ ਆ ਜੀ। ਆਹ ਮੈਂ ਤੁਹਾਨੂੰ ਪਿਛਲੀ ਵਾਰ ਵੀ ਪੜ੍ਹ ਕੇ ਸੁਣਾਇਆ ਸੀਗਾ, ਬੁੱਧਾ ਜੀ ਦੀਆਂ ਟੀਚਿੰਗਸ ਨੇ। ਤੇ ਇਹ ਹੈ ਐਂਟਰੀ ਗੇਟ। ਇੱਕ ਰਾਹ ਤਾਂ ਆ ਜਾਂਦਾ ਵਾ ਮੋਨੈਸਟਰੀ ਨੂੰ ਤੇ ਦੂਜਾ ਆਹ ਹੁਣ ਇਹਨਾਂ ਦਾ ਕੁਝ ਨਵਾਂ ਬਣ ਗਿਆ ਸਿਸਟਮ। ਤੇ ਉਹ ਆ ਸ਼ੂਜ਼ ਉਤਾਰਨੇ ਆ, ਪਹਿਲਾਂ ਸ਼ੂਜ਼ ਉਤਾਰਦੇ ਆ, ਫਿਰ ਦੇਖਦੇ ਆ ਅੰਦਰ ਜਾ ਕੇ। ਆ ਜਾਓ ਜੀ।
ਰੁਕ ਜਾ ਪੁੱਤ, ਚੱਲ ਉੱਧਰ। ਤਾਂ ਲਓ ਜੀ, ਛੋਟੀ ਜਿਹੀ ਤੁਹਾਨੂੰ ਜਾਣਕਾਰੀ ਦਈਏ। ਪਹਿਲਾਂ ਤਾਂ ਇਹ ਸਿੱਧੀ ਚਟਾਨ ਦੇ ਉੱਤੇ ਆ। ਧਨਕਰ ਦਾ ਮਤਲਬ ਇਹ ਹੁੰਦਾ ਵਾ। ਉਹ ਸਾਹਮਣੇ ਉਹ ਜਿਹੜੀ ਰਿਵਰ ਆ ਰਹੀ ਹੈ, ਉਹ ਆ ਰਹੀ ਹੈ ਪਿੰਨ ਵੈਲੀ ਚੋਂ, ਔਰ ਇਧਰੋਂ ਆ ਰਹੀ ਹੈ ਸਪੀਤੀ। ਇਹ ਸੰਗਮ ਹੈ ਇੱਕ ਤਰ੍ਹਾਂ ਦਾ, ਠੀਕ ਹੈ ਜੀ। ਬੋਲਣਾ ਨਹੀਂ ਪੁੱਤ ਅੰਦਰ ਚ। ਤੇ ਆ ਜੀ, ਇਹ ਕੁਝ ਤਸਵੀਰਾਂ ਨੇ ਪੁਰਾਣੀਆਂ। ਓ ਸ਼ੈਲੀ, ਉਹਦੇ ਤੇਰੇ ਸਿਰ ਦੇ ਉੱਤੇ ਦੇਖ, ਪਿੱਛੇ ਦੇਖ। ਇਹ ਗੁਰੂ ਪਦਮਾ ਸੰਭਵਾ ਵਾ ਨਾ, ਉਹਨਾਂ ਦੀਆਂ ਆਹ ਜਿਹੜੀਆਂ ਨੇ ਫੋਟੋਗ੍ਰਾਫਸ ਨੇ ਪੁਰਾਣੇ, ਇਹਨਾਂ ਦੇ ਏਸ਼ੀਅਨਸ ਜਿਹੜੇ ਫੋਟੋਗ੍ਰਾਫ ਨੇ ਨਾ, ਉਹ ਨੇ ਇਹ ਬਹੁਤ ਪੁਰਾਤਨ। ਇਹ ਹੁਣ ਇਹਨਾਂ ਦੇ 14th Dalai ਲਾਮਾ ਨੇ, ਉਹਨਾਂ ਦੀਆਂ ਨੇ। ਤੇ ਇਹਨਾਂ ਦੇ ਤੇ ਫੋਟੋ ਖਿੱਚਣ ਵੀ ਨਹੀਂ ਦਿੰਦੇ ਇਹਦੇ ਤੇ। ਰੀਜ਼ਨ ਆ ਵੀ ਇਹਦਾ ਕਲਰ ਫਲੈਸ਼ ਨਾਲ ਵੀ ਖਰਾਬ ਹੁੰਦਾ। ਇਹ ਗੁਰੂ ਪਦਮਾ ਸੰਭਵਾ। ਤੇ ਜੋਤ ਜਗਾਣਾ, ਘਿਓ ਜਲਾਣਾ, ਉਹ ਇਹਨਾਂ ਦਾ ਵੀ ਰਿਚੁਅਲ ਆ। ਲੋ, ਦੋ ਬਾਲੂ ਮਾਨਸ ਮਿਲ ਗਏ ਨੇ।
उम्र हो गया ना तब।
আচ্ছা, আমরা কোথায় ছিলাম দাদা?
देखो, दो बालू मानुष मिल गए हैं, रसगुल्ला वाले है बाबू, रसगुल्ला वाले भैया।
ताबो से। कोई बात नहीं, रसगुल्ला का रसगुल्ला हो और रोटी हो, खाने के लिए सब कुछ जरूरत होता है।
हाँ, नो नो, लास्ट टाइम मेरे को मेरे को लास्ट टाइम मिला एक बंदा बंगाली, पेंगोंग पे बैठे, कह रहा है, अरे तुम पंजाबी तो यार जब देखो बटर चिकन खाते हो। मैं कहा, फिर तू तो सोचता होगा हम बुर्रा भी करते हैं, हैं?
अरे भाई, हाँ,
मैं कहा, हम सोचते हैं तू बंगाली हमेशा चावल मच्छी खाता है। कह रहा यार मैं तो वेजिटेरियन हूँ। मैं कहा, यार ये तो कहने की बात है भी, जो दिखाया है वो है भी, ना पंजाबी ऐसा है ना बंगाली ऐसा है।
ये टाबो से आया ना, मैं मेरे को याद हो गया।
ਤਾਂ ਆਪਾਂ ਖੜੇ ਹਾਂ ਜੀ ਹੁਣ ਧਨਕਰ ਮੋਨੈਸਟਰੀ, ਤੁਹਾਨੂੰ ਧਨਕਰ ਮੋਨੈਸਟਰੀ ਦਿਖਾਤੀ ਹੈ ਤੇ ਇਹ ਵਲੌਗ ਬਹੁਤ ਲੰਬਾ ਹੋ ਰਿਹਾ ਸੀ, ਇਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਵੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਸਮਾਪਤ ਕਰ ਦਈਏ। ਬਾਕੀ ਜੇ ਤੁਸੀਂ ਬਾਈ ਚੈਨਲ ਤੇ ਨਵੇਂ ਜੁੜੇ ਹੋ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਤੋਂ ਬਾਅਦ ਆਪਾਂ ਜਾਵਾਂਗੇ ਵਰਲਡਸ ਹਾਈਐਸਟ ਵਿਲੇਜ ਕੋਮਿਕ ਦੇ ਵਿੱਚ, ਤੇ ਉਹ ਵਲੌਗ ਵੀ ਮੈਂ ਹੁਣ ਇੱਥੋਂ ਹੀ ਸ਼ੁਰੂ ਕਰ ਦਾਂਗਾ, ਪਰ ਉਹ ਤੁਹਾਨੂੰ ਕੱਲ ਮਿਲੇਗਾ ਦੇਖਣ ਨੂੰ। ਤੇ ਉਹਦੇ ਵਿੱਚ ਆਪਾਂ highest village, highest post office ਇਹ ਸਾਰੇ ਕਵਰ ਕਰਦੇ ਹੋਏ ਕਾਜ਼ਾ ਦੇ ਵਿੱਚ ਰਾਤ ਨੂੰ ਜਾ ਕੇ ਸਟੇ ਕਰਾਂਗੇ। ਤਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ ਜੀ।